ਖਨੌਰੀ ਬਾਰਡਰ ਤੇ ਸ਼ਹੀਦ ਹੋਏ ਕਿਸਾਨ ਸ਼ੁਭਕਰਮਨ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਹੈ ਔਰ ਇਸ ਫੈਸਲੇ ਦੀ ਸਾਰਿਆਂ ਨੂੰ ਸ਼ਲਾਘਾ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਦੋ ਘੰਟਾ ਪਹਿਲਾਂ ਹੀ ਮੁੱਖ ਮੰਤਰੀ ਮਾਨ ਨੇ ਟਵੀਟ ਕਰਕੇ ਲਿਖਿਆ ਹੈ ਕਿ ਖਨੌਰੀ ਬਾਰਡਰ ਤੇ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਨੌਜਵਾਨ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਕਰੋੜ ਰੁਪਏ ਦੀ ਆਰਥਿਕ ਸਹਾਇਤਾ ਅਤੇ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ ਅਤੇ ਜਿਹੜੇ ਵੀ ਇਸ ਘਟਨਾ 'ਚ ਦੋਸ਼ੀ ਨੇ, ਉਹਨਾਂ ਤੇ ਸਖਤ ਕਾਨੂੰਨੀ ਕਾਰਵਾਈ ਵੀ ਹੋਏਗੀ। ਔਰ ਇਹ ਸਹਾਇਤਾ ਕਰਕੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਕਿ ਅਸੀਂ ਜੋ ਆ ਆਪਣਾ ਫਰਜ਼ ਨਿਭਾ ਰਹੇ ਹਾਂ। ਨਾ ਤਾਂ ਸ਼ੁਭਕਰਮਨ ਦੇ ਮਾਤਾ-ਪਿਤਾ ਨੇ ਔਰ ਅਠਾਰਾਂ ਲੱਖ ਰੁਪਏ ਦਾ ਦੱਸਿਆ ਜਾਂਦਾ ਸ਼ੁਭਕਰਮਨ ਤੇ ਕਰਜ਼ਾ ਵੀ ਹੈ। ਔਰ ਇੱਕ ਭੈਣ ਜੀ ਦੀ ਤਸਵੀਰ ਜਦੋਂ ਸਾਹਮਣੇ ਆਈ ਤਾਂ ਸਾਰਿਆਂ ਦਾ ਦਿਲ ਝੰਜੋੜਿਆ ਗਿਆ। ਇਕਲੌਤਾ ਮੁੰਡਾ ਜਿਸ ਦੀਆਂ ਭੈਣਾਂ ਨੂੰ ਉਸੇ ਤੋਂ ਹੀ ਸਾਰੀਆਂ ਆਸਾਂ ਉਮੀਦਾਂ ਸੀ, ਉਹੀ ਇਸ ਦੁਨੀਆ ਤੋਂ ਜਦੋਂ ਚਲਿਆ ਗਿਆ ਤਾਂ ਭੈਣਾਂ ਤੇ ਕੀ ਬੀਤਦੀ ਹੋਏਗੀ, ਤੁਸੀਂ ਸੋਚ ਸਕਦੇ ਹੋ। ਹਾਲਾਂਕਿ ਬੜੇ ਜ਼ਿਆਦਾ ਲੋਕਾਂ ਦਾ ਕਹਿਣਾ ਸੀ ਕਿ ਪੈਸੇ ਨਹੀਂ ਦੇਣੇ ਚਾਹੀਦੇ, ਉਹਦਾ ਸਿਵਾ ਤਾਂ ਠੰਡਾ ਹੋ ਲੈਣ ਦਿਓ, ਪਰ ਤੁਸੀਂ ਸਿਆਣੇ ਹੋ ਦੋਸਤੋ, ਜਦੋਂ ਮੁੱਦਾ ਠੰਡਾ ਹੋ ਜਾਏ ਤਾਂ ਫਿਰ ਕੋਈ ਬਾਤ ਨਹੀਂ ਪੁੱਛਦਾ, ਜਿਸ ਤੋਂ ਬਾਅਦ ਪਰਿਵਾਰ ਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪੈਂਦੀਆਂ ਨੇ। ਪਹਿਲਾਂ ਵੀ ਐਸੀਆਂ ਉਦਾਹਰਨਾਂ ਅਸੀਂ ਦੇਖ ਚੁੱਕੇ ਹਾਂ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬਹੁਤ ਵੱਡਾ ਤੇ ਬਹੁਤ ਹੀ ਸ਼ਲਾਘਾਯੋਗ ਇਹ ਫੈਸਲਾ ਲਿਆ, ਜਿਹਦੇ ਨਾਲ ਸ਼ੁਭਕਰਮਨ ਦਾ ਪਰਿਵਾਰ ਜੋ ਹੈ ਉਹ ਕਿਤੇ ਨਾ ਕਿਤੇ ਸੌਖੀ ਜ਼ਿੰਦਗੀ ਕੱਟ ਲਏਗਾ। ਤੁਸੀਂ ਵੀ ਜਰੂਰ ਸ਼ੁਭਕਰਮਨ ਲਈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਸ਼ੁਭਕਰਨ ਦੇ ਪਰਿਵਾਰ ਨੂੰ ਵਾਹਿਗੁਰੂ ਭਾਣਾ ਮੰਨਣ ਦਾ ਬਲ ਬਖਸ਼ੇ, ਉਹਦੇ ਲਈ ਕਮੈਂਟਾਂ 'ਚ ਵਾਹਿਗੁਰੂ ਵੀ ਜ਼ਰੂਰ ਲਿਖਿਓ।